ਹੈਂਡ ਵਰਕ ਦਾ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ, ਜਿਹਨੂੰ ਕਿ ਆਰੀ ਦੇ ਨਾਲ ਤੇ ਸੂਈ ਦੇ ਨਾਲ, ਬਰੀਕ ਜਿਹੜੀ ਸੂਈ ਹੁੰਦੀ ਹੈ ਤਰਪਾਈ ਵਾਲੀ, ਦੋਵਾਂ ਨਾਲ ਤੁਸੀਂ ਬਣਾ ਸਕਦੇ ਆ। ਇਹਦੇ ਲਈ ਆਪਾਂ ਨੂੰ ਇਹ ਲੌਂਗ ਪਾਈਪਸ ਚਾਹੀਦੀਆਂ, ਜਿਹੜੀਆਂ ਇਹ ਕੱਟ ਦਾਣਾ ਪਾਈਪਸ ਹੁੰਦੀਆਂ, ਇਹ ਬਸ ਆਪਾਂ ਲੈਣੀ ਆ ਤੇ ਇੱਕ ਲੌਂਗ ਆਪਾਂ ਆਰੀ ਲੈਣੀ ਆ। ਜਿਨ੍ਹਾਂ ਭੈਣਾਂ ਕੋਲੇ ਆਰੀ ਨਹੀਂ ਹੈਗੀ, ਐਮਾਜ਼ੋਨ ਤੋਂ ਆਪਾਂ ਆਰੀ ਹੈ ਜਿਹੜੀ ਖਰੀਦ ਸਕਦੇ ਆ। ਜਿਨ੍ਹਾਂ ਨੇ ਸ਼ੁਰੂ ਤੋਂ ਆਰੀ ਹੈਂਡ ਵਰਕ ਸਿੱਖਣਾ ਹੋਵੇ, ਉਹ Veerpal Kaur Sekhon YouTube ਤੇ ਪਲੇਲਿਸਟ ਤੇ ਤੁਸੀਂ ਜਾ ਸਕਦੇ ਆ। ਜ਼ੀਰੋ ਤੋਂ ਲੈ ਕੇ ਸਾਰੀਆਂ ਹੈਂਡ ਵਰਕ ਦੀਆਂ ਵੀਡੀਓ ਹੈਗੀਆਂ, ਤੁਸੀਂ ਸਿੱਖ ਸਕਦੇ ਆ। ਸਭ ਤੋਂ ਪਹਿਲਾਂ ਜਦੋਂ ਇਹ ਆਪਾਂ ਡਿਜ਼ਾਈਨ ਜਿਹੜਾ ਸਟਾਰਟ ਕਰਦੇ ਆ, ਤਾਂ ਸਾਰੀਆਂ ਪਾਈਪਸ ਜਿਹੜੀਆਂ ਹੁੰਦੀਆਂ ਉਹ ਲੌਂਗ ਆਰੀ ਦੇ ਵਿੱਚ ਆਪਾਂ ਲੈ ਲੈਣੀਆਂ ਇੱਦਾਂ, ਇਹਦੇ ਉੱਪਰ ਲੌਂਗ ਆਰੀ ਦੇ ਵਿੱਚ ਚੜ੍ਹਾ ਲੈਣੀਆਂ ਇੱਦਾਂ ਪਾਈਪਸ। ਤੁਸੀਂ ਸਿੰਗਲ ਸਿੰਗਲ ਪਾਈਪ ਕਰਕੇ ਵੀ ਲੈ ਸਕਦੇ ਹੋ ਤੇ ਤੁਸੀਂ ਦੋ ਤਿੰਨ ਜਿਹੜੀਆਂ ਇਕੱਠੀਆਂ ਪਾਈਪਸ ਆ, ਇੱਦਾਂ ਵੀ ਤੁਸੀਂ ਲੈ ਸਕਦੇ ਆ। ਇਹ ਨਾ ਆਪਾਂ ਪਹਿਲਾਂ ਵੀ ਬਣਾਉਣੀ ਹੁੰਦੀ ਆ, ਕਿਸੇ ਸਾਈਡ ਨੂੰ ਮਰਜ਼ੀ ਬਣਾ ਲਓ ਤੁਸੀਂ, ਵੀ ਬਣਾਉਣੀ ਹੁੰਦੀ ਹੈ ਤੇ ਵਿੱਚ ਇਹਦੇ ਇੱਕ ਮੋਤੀ ਲਗਾਉਣਾ ਆਪਾਂ। ਬੇਸ਼ੱਕ ਤੁਸੀਂ ਵਾਈਟ ਮੋਤੀ ਲਗਾ ਲਓ, ਜਰਕਨ ਲਗਾ ਲਓ, ਵੈਸੇ ਸਟੋਨ ਲਗਾ ਲਓ, ਹੈ ਨਾ, ਸਰੋਸਕੀ ਵਾਲਾ ਸਟੋਨ ਵੀ ਆਪਾਂ ਲਗਾ ਸਕਦੇ ਹਾਂ। ਪਹਿਲਾਂ ਇੱਦਾਂ ਇੱਕ ਪਾਈਪ ਲਗਾਉਣੀ ਆ, ਇੱਦਾਂ ਤਿਕੋਣ ਬਣਾਉਣਾ ਇਹਨੂੰ ਆਪਾਂ। ਇਹ ਤੁਸੀਂ ਕ੍ਰਿਤਿਕਾ ਤੇ ਪਾਇਲ ਮਲਿਕ ਦੇ ਪਿੱਛੇ ਜੋ ਮੈਰਿਜ ਤੇ ਗਏ ਸੀ, ਉਹਨਾਂ ਦੇ ਗੋਲਡਨ ਕਲਰ ਦੀ ਇੱਕ ਸਾੜੀ ਪਾਈ ਸੀ, ਉਹਦੇ ਤੇ ਇਹ ਡਿਜ਼ਾਈਨ ਬਣਿਆ ਵਾ ਸੀਗਾ। ਤੇ ਇਹ ਆਪਾਂ ਸਾੜੀ ਤੇ ਵੀ ਬਣਾ ਸਕਦੇ ਹਾਂ, ਜਿਵੇਂ ਬਲਾਊਜ਼ ਤੇ, ਲਹਿੰਗਾ ਚੋਲੀ ਤੇ ਵੀ ਇਹਨੂੰ ਆਪਾਂ ਬਣਾ ਸਕਦੇ ਹਾਂ ਤੇ ਸੂਟ ਦੇ ਜਿਵੇਂ ਘੇਰੇ ਤੇ ਵੀ ਬਣਾ ਸਕਦੇ ਹਾਂ, ਬਾਹਾਂ ਤੇ, ਨੈਕ ਤੇ ਜਾਂ ਸਾਰੇ ਸੂਟ ਤੇ ਵੀ ਇਹਨੂੰ ਆਪਾਂ ਇੱਦਾਂ ਵਿਰਲਾ ਵਿਰਲਾ ਜਿਹੜਾ ਬਣਾ ਸਕਦੇ ਹਾਂ। ਬਣਿਆ ਹੋਇਆ ਜਿਹੜਾ ਇਹ ਡਿਜ਼ਾਈਨ ਆ, ਬਹੁਤ ਸੋਹਣਾ ਲੱਗਦਾ। ਇਹ ਪਾਈਪ ਆ ਜਿਹੜੀਆਂ ਗੋਲਡਨ ਤੇ ਸਿਲਵਰ ਦੋਨੋਂ ਕਲਰ 'ਚ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਣਗੀਆਂ। ਤੇ ਜਿਨ੍ਹਾਂ ਨੇ ਆਰੀ ਹੈਂਡ ਵਰਕ ਸ਼ੁਰੂ ਤੋਂ ਸਿੱਖਣਾ, ਉਹ Veerpal Kaur Sekhon YouTube ਦੇ ਨਾਲ ਤੁਸੀਂ ਜੁੜ ਸਕਦੇ ਹੋ। ਪਲੇਲਿਸਟ ਆ ਜਿਹੜੀ ਤੁਸੀਂ ਉਹ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਸਾਰੀਆਂ ਜ਼ੀਰੋ ਤੋਂ ਲੈ ਕੇ ਸਾਰੀਆਂ ਵੀਡੀਓ ਜਿਹੜੀਆਂ ਉਹ ਮੈਂ ਪਾਈਆਂ ਹੋਈਆਂ। ਇਸ ਤਰ੍ਹਾਂ ਇਹ ਡਿਜ਼ਾਈਨ ਜਦੋਂ ਭਰ ਜਾਂਦਾ ਪੂਰਾ ਤਾਂ ਬਹੁਤ ਸੋਹਣਾ ਲੱਗਦਾ ਤੇ ਬਣਾਉਣਾ ਸੌਖਾ ਵੀ ਹੈਗਾ। ਤੇ ਜਿਨ੍ਹਾਂ ਭੈਣਾਂ ਨੂੰ ਆਰੀ ਹੈਂਡ ਵਰਕ ਨਹੀਂ ਆਉਂਦਾ, ਹੈ ਨਾ, ਉਹ ਵੀ ਚਾਹੁੰਦੀਆਂ ਵੀ ਮੈਂ ਆਪਦਾ ਸੂਟ ਤਿਆਰ ਕਰਾਂ, ਤਾਂ ਉਹ ਤੁਸੀਂ ਇਹਨੂੰ ਬਰੀਕ ਜਿਹੜੀ ਤਰਪਾਈ ਵਾਲੀ ਸੂਈ ਆ, ਉਹਦੇ ਨਾਲ ਵੀ ਬਣਾ ਸਕਦੇ ਆ ਤੇ ਬਹੁਤ ਹੀ ਜਲਦੀ ਬਣ ਜਾਊਗਾ। ਇਹਦੇ ਵਿੱਚ ਕੋਈ ਔਖਾ ਵੀ ਹੈ ਨਹੀਂ ਤੇ ਬਣਿਆ ਹੋਇਆ ਜਿਹੜਾ ਡਿਜ਼ਾਈਨ ਉਹ ਬਹੁਤ ਸੋਹਣਾ ਤੇ ਪਿਆਰਾ ਲੱਗਦਾ। ਦੇਖੋ ਕਿੰਨਾ ਸੌਖਾ, ਬਸ ਆਪਾਂ ਤਿੰਨ ਵਾਰੀ ਜਿਹੜੀ ਪਾਈਪ ਆ ਉਹ ਲਗਾਉਣੀ ਹੈਗੀ ਆ। ਇਹਨੂੰ ਇੱਕ ਜੇ ਆਪਾਂ ਚਾਰ ਪਾਈਪਸ ਲਗਾਵਾਂਗੇ ਤਾਂ ਉੱਦਾਂ ਇੱਕ ਬਾਕਸ ਦੀ ਤਰ੍ਹਾਂ ਵੀ ਬਣਾ ਸਕਦੇ ਹਾਂ, ਪਰ ਇੱਦਾਂ ਜਿਹੜਾ ਜ਼ਿਆਦਾ ਅਟਰੈਕਟਿਵ ਲੱਗਦਾ ਹੈਗਾ। ਤੇ ਇਹ ਤੁਸੀਂ ਜਿਹੜਾ ਡਿਜ਼ਾਈਨ ਆ ਇੱਦਾਂ ਬਣਾ ਸਕਦੇ ਹੋ, ਬਹੁਤ ਸੋਹਣਾ ਇਹਦੇ ਲੱਗੂਗਾ। ਇਹਦੇ ਵਿੱਚ ਤੁਸੀਂ ਚਿੱਟਾ ਮੋਤੀ ਹੈ ਜਿਹੜਾ ਉਹ ਵੀ ਲਾ ਸਕਦੇ ਆ। ਇਹ ਮੇਰੇ ਸਰੋਸਕੀ ਵਾਲੇ ਨਾਗਾ ਜਿਹੜੇ ਉਹ ਲਾਏ ਆ, ਸਰੋਸਕੀ ਸਟੋਨ ਆਪਾਂ ਨੂੰ ਮਿਲ ਜਾਂਦਾ। ਜਿਨ੍ਹਾਂ ਭੈਣਾਂ ਕੋਲੇ ਵੀ ਹੈਂਡ ਵਰਕ ਦਾ ਸਮਾਨ ਨਹੀਂ ਹੈਗਾ, ਉਹ ਐਮਾਜ਼ੋਨ ਤੋਂ, ਮੀਸ਼ੋ ਤੋਂ ਖਰੀਦ ਸਕਦੇ ਹੋ। ਸਾਰਾ ਸਮਾਨ ਆ ਜਿਹੜਾ ਉਹ ਘੱਟ ਰੇਟ 'ਚ ਤੁਹਾਡੇ ਕੋਲ ਆ ਜਾਏਗਾ। ਜੇ ਤੁਹਾਡੇ ਨੇੜੇ ਕੋਈ ਸ਼ੋਪ ਹੈਗੀ ਹੈ ਤਾਂ ਉੱਥੋਂ ਵੀ ਜਿਹੜਾ ਇਹ ਤੁਸੀਂ ਸਮਾਨ ਆ ਜਿਹੜਾ ਉਹ ਲੈ ਸਕਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਆ ਜਿਹੜਾ ਜ਼ਰੂਰ ਕਰਨਾ, ਤਾਂ ਕਿ ਜਿਹੜੀਆਂ ਬਾਕੀ ਭੈਣਾਂ ਉਹ ਵੀ ਸਿੱਖ ਸਕਣ ਤੇ ਆਪਦਾ ਸੂਟ ਆ ਜਿਹੜਾ ਉਹ ਤਿਆਰ ਕਰ ਸਕਣ। ਹੁਣ ਇਹ ਖਾਲੀ ਹੈ, ਵੈਸੇ ਖਾਲੀ ਵੀ ਸੋਹਣੇ ਲੱਗ ਰਹੇ ਇੱਦਾਂ।
ਤੇ ਮੈਂ ਇਹਦੇ ਵਿੱਚ ਨਾ ਇਹ ਸਰੋਸਕੀ ਵਾਲੇ ਸਟੋਨ ਲਗਾਏ ਆ, ਇੱਦਾਂ ਸਰੋਸਕੀ ਦੇ ਜਿਵੇਂ ਲੱਗੇ ਹੁੰਦੇ ਆ ਸੂਟਾਂ ਦੇ ਉੱਪਰ। ਤੇ ਇਹਦੇ ਵਿੱਚ ਤੁਸੀਂ ਇਹਨੂੰ ਲਗਾਉਣਾ ਕਿਵੇਂ, ਉਹ ਤੁਹਾਨੂੰ ਜਿਹੜਾ ਮੈਂ ਅੱਗੇ ਦੱਸਦੀ ਆ। ਚੱਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, WhatsApp status ਆ ਜਿਹੜੀਆਂ ਸਾਰੀਆਂ ਭੈਣਾਂ ਲਗਾ ਲਿਆ ਕਰੋ, ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿੰਨੀਆਂ ਵੀ ਲੇਡੀਜ਼ ਹੈਗੀਆਂ ਉਹ ਹੈਂਡ ਵਰਕ ਜਿਹੜਾ ਫ੍ਰੀ ਦੇ ਵਿੱਚ ਸਿੱਖ ਸਕਣ। ਕੋਈ ਇਹਦੀ ਫੀਸ ਨਹੀਂ ਹੈਗੀ ਤੇ ਜਿਹੜੀ ਵੀ ਕੋਈ ਭੈਣ ਸਿੱਖਣਾ ਚਾਹੁੰਦੀ ਹੈ, ਉਹ ਸਿੱਖ ਸਕਦੀ। ਹੁਣ ਆਪਾਂ ਇਹ ਫੈਵੀ ਸਟਿੱਕ ਲੈਣੀ ਹੈਗੀ ਆ, ਕਿਤੋਂ ਵੀ ਇਹ ਮਿਲ ਜਾਂਦੀ ਹੈ ਬਾਜ਼ਾਰ 'ਚ, ਇਹਨੂੰ ਆਪਾਂ ਲੈ ਸਕਦੇ ਹਾਂ। ਸਟੋਨ ਲਗਾਉਣ ਲਈ ਇਹਨੂੰ ਯੂਜ਼ ਕੀਤਾ ਜਾਂਦਾ ਹੈਗਾ। ਤੇ ਸਰੋਸਕੀ ਵਾਲੇ ਤਾਂ ਜਿਹੜੇ ਛੋਟੇ ਹੁੰਦੇ, ਇਸ ਲਈ ਮੈਂ ਆਰੀ 'ਤੇ ਥੋੜ੍ਹੀ ਜਿਹੀ ਇੱਦਾਂ ਲਗਾਉਣੀ ਹੈ ਤੇ ਇਹ ਥੋੜ੍ਹੀ ਜਿਹੀ ਗਮ ਲਗਾਉਣੀ ਹੈ ਤੇ ਇਹਦੇ ਨਾਲ ਹੀ ਇੱਦਾਂ ਸਟੋਨ ਨੂੰ ਚੱਕਣਾ ਤੇ ਇਹਦੇ ਵਿੱਚ ਆ ਜਿਹੜਾ ਇੱਦਾਂ ਆਪਾਂ ਨੇਲ ਨਾਲ, ਆਪਣੇ ਨੇਲ ਨਾਲ ਜਾਂ ਕੋਈ ਨਾਲ ਤੁਸੀਂ ਹੋਰ ਇੱਕ ਕੁਛ ਲੈ ਸਕਦੇ ਆ, ਉਹਦੇ ਨਾਲ ਲਗਾ ਸਕਦੇ ਆ, ਪੈਨ ਵਗੈਰਾ। ਇੱਦਾਂ ਹੀ ਲੱਗੇ ਹੋਏ ਬਹੁਤ ਸੋਹਣੇ ਲੱਗਦੇ, ਇਹਨਾਂ ਦੀ ਸ਼ਾਈਨਿੰਗ ਹੋ ਜਾਂਦੀ ਹੈ। ਤੇ ਜੇ ਇਹਨਾਂ ਨੂੰ ਤੁਸੀਂ ਖਾਲੀ ਵੀ ਬਣਾ ਲਓ ਨਾ, ਤਾਂ ਵੀ ਇਹ ਡਿਜ਼ਾਈਨ ਆ ਜਿਹੜਾ ਉਹ ਬਹੁਤ ਸੋਹਣਾ ਲੱਗੇਗਾ। ਜਿਵੇਂ ਹੁਣ ਲਹਿੰਗਾ ਚੋਲੀ ਬਣ ਰਹੇ ਆ, ਹੈ ਨਾ, ਤੇ ਇਹ ਚੋਲੀ 'ਤੇ ਅਗਰ ਸਾਰੀ 'ਤੇ ਆਪਣੇ ਡਿਜ਼ਾਈਨ ਬਣਿਆ ਹੋਵੇ ਤਾਂ ਇਹ ਬਹੁਤ ਜਿਹੜਾ ਸੋਹਣਾ ਲੱਗੂਗਾ। ਬਹੁਤ ਮਹਿੰਗੇ ਮਹਿੰਗੇ ਸੂਟਾਂ 'ਤੇ, ਸਾੜੀਆਂ 'ਤੇ ਜਿਹੜੇ ਇਹ ਡਿਜ਼ਾਈਨ ਆ ਰਹੇ ਆ ਤੇ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਇਹਨੂੰ ਜਿਹੜਾ ਸਿੱਖ ਸਕਦੇ ਆ। ਆਰੀ ਹੈਂਡ ਵਰਕ ਨਾਲ ਵੀ ਬਣ ਜਾਏਗਾ। ਜੇ ਤੁਹਾਨੂੰ ਆਰੀ ਨਹੀਂ ਆਉਂਦੀ ਤਾਂ ਤੁਸੀਂ ਇਹ ਜਿਹੜਾ ਨੀਡਲ ਨਾਲ, ਜਿਹੜੀ ਬਰੀਕ ਆਪਣੀ ਸੂਈ ਹੁੰਦੀ ਹੈਗੀ ਤਰਪਾਈ ਵਾਲੀ, ਉਹਦੇ ਨਾਲ ਵੀ ਇਹਨੂੰ ਬਣਾ ਸਕਦੇ। ਬਹੁਤ ਸ਼ਾਈਨਿੰਗ ਹੋਊਗੀ, ਸੂਟ ਆ ਜਿਹੜਾ ਉਹ ਆਪਣਾ ਭਰਿਆ ਭਰਿਆ ਬਣੂਗਾ ਪੂਰਾ ਹੈਵੀ, ਜਿਵੇਂ ਹੈਵੀ ਆਪਾਂ ਇਹਨੂੰ ਬਣਾ ਸਕਦੇ ਹਾਂ ਤੇ ਹਲਕਾ ਵੀ ਬਣਾ ਸਕਦੇ ਹਾਂ। ਕੁੜਤਿਆਂ 'ਤੇ ਵੀ ਤੁਸੀਂ ਕਰ ਸਕਦੇ ਹੋ ਤੇ ਅੱਗੇ ਜਿਵੇਂ ਸਰਦੀ 'ਚ ਕੋਟੀਆਂ 'ਤੇ ਵੀ ਇਹਨੂੰ ਕਰ ਸਕਦੇ। ਮੈਂ Veerpal Kaur Sekhon Jaito, ਫੋਲੋ ਕਰ ਲਿਓ ਜਿਨ੍ਹਾਂ ਨੇ ਨਹੀਂ।